ਆਓ ਰਾਤ ਦੀ ਪ੍ਰਾਰਥਨਾ ਵਿੱਚ ਆਪਣੇ ਸਿਰਾਂ ਨੂੰ ਝੁਕਾਈਏ। ਇਵਲ ਦੀਆਂ ਸ਼ਕਤੀਆਂ, ਅੰਧਕਾਰ, ਸ਼ੈਤਾਨ ਦੀਆਂ ਸ਼ਕਤੀਆਂ ਤੋਂ ਸੁਰੱਖਿਆ ਲਈ ਰਾਤ ਦੀ ਪ੍ਰਾਰਥਨਾ। ਸਰਵ ਵਿਆਪੀ, ਸਰਵ ਸ਼ਕਤੀਮਾਨ, ਸਰਵ ਸ੍ਰੇਸ਼ਟ ਮਹਾਨ ਪਰਮੇਸ਼ਵਰ, ਅਸੀਂ ਤੁਹਾਡੀ ਹਜ਼ੂਰੀ ਵਿੱਚ ਆਉਂਦੇ ਹਾਂ। ਪਾਵਰ ਆਫ ਗੋਡ, ਸ਼ਕਤੀਸ਼ਾਲੀ ਪਰਮੇਸ਼ਵਰ, ਅਸੀਂ ਧੰਨਵਾਦ ਕਰਦੇ ਹਾਂ। ਪ੍ਰਭੂ ਯੀਸ਼ੂ ਮਸੀਹ, ਮੈਂ ਤੁਹਾਡੇ ਨਾਮ ਵਿੱਚ ਪ੍ਰਾਰਥਨਾ ਕਰਦਾ, ਤੁਹਾਡੀ ਸਮਰੱਥਾ ਵਿੱਚ ਪ੍ਰਾਰਥਨਾ ਕਰਦਾ। ਅਤਿ ਮਹਾਨ ਸਾਡੇ ਮਿਹਰਬਾਨ, ਸਾਡੇ ਜਲਾਲੀ, ਸਾਡੇ ਪ੍ਰਤਾਪੀ, ਸਾਡੇ ਜ਼ਿੰਦਾ ਖੁਦਾਵੰਦ, ਅਸੀਂ ਧੰਨਵਾਦ ਕਰਦੇ ਹਾਂ, ਅਸੀਂ ਸ਼ੁਕਰਗੁਜ਼ਾਰ ਹਾਂ। ਪ੍ਰਭੂ ਯੀਸ਼ੂ ਦੇ ਨਾਮ ਵਿੱਚ ਪ੍ਰਾਰਥਨਾ ਕਰਦੇ, ਰਾਤ ਦੀ ਸੁਰੱਖਿਆ ਲਈ ਖੁਦਾਵੰਦ ਤੁਹਾਡਾ ਪਵਿੱਤਰ ਆਤਮਾ ਕੰਮ ਕਰੇ। ਸ਼ੈਤਾਨ ਵੈਰੀ ਦੀਆਂ ਸ਼ਕਤੀਆਂ ਦਾ ਨਾਸ਼ ਕਰੋ। ਮੇਰੇ ਪਰਮੇਸ਼ਵਰ ਪਿਤਾ, ਤੁਹਾਡਾ ਪਾਕ ਰੂਹ, ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਜੀਵਨ ਦੇ ਵਿੱਚ ਕੰਮ ਕਰੇ। ਮੇਰੇ ਸਾਮਰਥੀਏ ਪਰਮੇਸ਼ਵਰ, ਮੈਂ ਤੁਹਾਡੇ ਜੀਵਤ ਨਾਮ ਵਿੱਚ ਪ੍ਰਾਰਥਨਾ ਕਰਦਾ। ਮੇਰੇ ਯੀਸ਼ੂ ਮਸੀਹ, ਮੈਂ ਯੀਸ਼ੂ ਦੇ ਨਾਮ ਵਿੱਚ ਪ੍ਰਾਰਥਨਾ ਕਰਦਾ, ਮੈਂ ਪ੍ਰਭੂ ਯੀਸ਼ੂ ਦੇ ਨਾਮ ਵਿੱਚ ਪ੍ਰਾਰਥਨਾ ਕਰਦਾ, ਮੈਂ ਪ੍ਰਭੂ ਯੀਸ਼ੂ ਦੇ ਨਾਮ ਵਿੱਚ ਪ੍ਰਾਰਥਨਾ ਕਰਦਾ। ਮੇਰੇ ਸਾਮਰਥੀ ਪਿਤਾ, ਮੇਰੇ ਜਲਾਲੀ ਪਿਤਾ, ਅੱਜ ਰਾਤ ਪ੍ਰਭੂ ਹਰੇਕ ਅੰਧਕਾਰ ਦੀ ਸ਼ਕਤੀ ਤੋਂ, ਹਰੇਕ ਦੁਸ਼ਟ ਆਤਮਾ ਤੋਂ, ਹਰੇਕ ਵੈਰੀ ਦੀ ਤਾਕਤ ਤੋਂ, ਹਰੇਕ ਬੁਰੀ ਪਾਵਰ ਤੋਂ ਆਪਣੇ ਬੱਚਿਆਂ ਨੂੰ ਆਜ਼ਾਦ ਕਰੋ। ਮੇਰੇ ਮਿਹਰਬਾਨ ਪਰਮੇਸ਼ਵਰ ਪਿਤਾ, ਮੈਂ ਯੀਸ਼ੂ ਦੇ ਨਾਮ ਵਿੱਚ ਪ੍ਰਾਰਥਨਾ ਕਰਦਾ। ਮੇਰੇ ਪ੍ਰਭੂ ਜੀ ਖੁਦਾਵੰਦ, ਅਸੀਂ ਧੰਨਵਾਦ ਕਰਦੇ ਹਾਂ, ਅਸੀਂ ਸ਼ੁਕਰ ਕਰਦੇ ਹਾਂ। ਮੇਰੇ ਜ਼ਿੰਦਾ ਖੁਦਾਵੰਦ, ਮੈਂ ਯੀਸ਼ੂ ਮਸੀਹ ਦੇ ਨਾਮ ਵਿੱਚ ਪ੍ਰਾਰਥਨਾ ਕਰਦਾ, ਪ੍ਰਭੂ ਆਪਣੇ ਬੱਚਿਆਂ ਉੱਤੇ ਦਇਆ ਕਰੋ, ਆਪਣੇ ਬੇਟੇ ਅਤੇ ਬੇਟੀਆਂ ਉੱਤੇ ਦਇਆ ਕਰੋ। ਮੇਰੇ ਸਾਮਰਥੀ ਪਿਤਾ, ਮੇਰੇ ਸਰਵ ਵਿਆਪੀ, ਸਰਵ ਜਲਾਲੀ, ਸਰਵ ਸ਼ਕਤੀਮਾਨ ਪਰਮੇਸ਼ਵਰ, ਮੈਂ ਧੰਨਵਾਦ ਕਰਦਾ ਪ੍ਰਭੂ। ਅੱਜ ਰਾਤ ਖੁਦਾਵੰਦ ਤੁਹਾਡਾ ਆਤਮਾ ਬਹੁਤ ਆਦ ਦੇ ਨਾਲ ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਕੰਮ ਕਰੇ। ਮੇਰੇ ਪ੍ਰਭੂ ਯੀਸ਼ੂ, ਮੈਂ ਤੁਹਾਡੇ ਜੀਵਤ ਨਾਮ ਵਿੱਚ ਪ੍ਰਾਰਥਨਾ ਕਰਦਾ, ਮੈਂ ਤੁਹਾਡੇ ਜੀਵਤ ਨਾਮ ਵਿੱਚ ਪ੍ਰਾਰਥਨਾ ਕਰਦਾ। ਅੱਜ ਰਾਤ ਖੁਦਾਵੰਦ ਇਹਨਾਂ ਜ਼ਿੰਦਗੀਆਂ ਵਿੱਚ ਪਿਤਾ, ਸੁਪਨਿਆਂ ਦੇ ਵਿੱਚ ਤੁਹਾਡਾ ਪਵਿੱਤਰ ਆਤਮਾ ਕੰਮ ਕਰੇ। ਪ੍ਰਭੂ ਪਰਮੇਸ਼ਵਰ, ਮੈਂ ਯੀਸ਼ੂ ਦੇ ਜ਼ਿੰਦਾ ਨਾਮ ਦੇ ਨਾਲ ਪ੍ਰਾਰਥਨਾ ਕਰਦਾ ਪ੍ਰਭੂ ਜੀ, ਹਰੇਕ ਇਵਲ ਸਪਿਰਿਟ, ਹਰੇਕ ਗੰਦੀ ਆਤਮਾ, ਹਰੇਕ ਸ਼ੈਤਾਨ ਦੀ ਆਤਮਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਖਤਮ ਹੋ ਜਾਵੇ। ਪਵਿੱਤਰ ਯਹੋਵਾ, ਪਵਿੱਤਰ ਯਹੋਵਾ, ਪਵਿੱਤਰ ਯਹੋਵਾ, ਪਵਿੱਤਰ ਯਹੋਵਾ, ਪਵਿੱਤਰ ਯਹੋਵਾ, ਮੈਂ ਯੀਸ਼ੂ ਦੇ ਜ਼ਿੰਦਾ ਨਾਮ ਵਿੱਚ ਪ੍ਰਾਰਥਨਾ ਕਰਦਾ ਮੇਰੇ ਪ੍ਰਭੂ, ਤੁਹਾਡਾ ਪਵਿੱਤਰ ਆਤਮਾ ਕੰਮ ਕਰੇ ਪ੍ਰਭੂ। ਸ਼ੈਤਾਨ ਦੀਆਂ ਤਾਕਤਾਂ ਨੂੰ ਮੈਂ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਤੋੜਦਾ ਪ੍ਰਭੂ ਜੀ। ਮੈਂ ਸ਼ੈਤਾਨ ਦੀਆਂ ਤਾਕਤਾਂ ਨੂੰ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਤੋੜਦਾ ਮੇਰੇ ਪ੍ਰਭੂ। ਤੁਹਾਡੀ ਸਾਮਰਥ ਪ੍ਰਭੂ ਕੰਮ ਕਰੇ, ਤੁਹਾਡਾ ਅਭਿਸ਼ੇਕ ਪ੍ਰਭੂ ਕੰਮ ਕਰੇ, ਤੁਹਾਡਾ ਜਲਾਲ ਪ੍ਰਭੂ ਕੰਮ ਕਰੇ। ਪਾਵਰ ਆਫ ਗੋਡ, ਸਰਵਸ਼ਕਤੀਸ਼ਾਲੀ ਪਰਮੇਸ਼ਵਰ, ਅਸੀਂ ਧੰਨਵਾਦ ਕਰਦੇ ਹਾਂ। ਸਮਰਥੀ ਪਿਤਾ, ਸਮਰਥੀ ਪਰਮੇਸ਼ਵਰ, ਮੈਂ ਧੰਨਵਾਦ ਕਰਦਾ ਪ੍ਰਭੂ। ਯੀਸ਼ੂ ਮਸੀਹ ਨਾਸਰੀ ਦਾ ਨਾਮ ਲੈ ਕੇ ਮੈਂ ਪ੍ਰਾਰਥਨਾ ਕਰਦਾ ਪ੍ਰਭੂ, ਸਭ ਲੋਕ ਆਜ਼ਾਦ ਹੋ ਜਾਣ, ਸਭ ਲੋਕ ਬੰਧਨਾਂ ਤੋਂ ਆਜ਼ਾਦ ਹੋ ਜਾਣ, ਸਭ ਲੋਕ ਗੰਦੀਆਂ ਆਤਮਾਵਾਂ ਤੋਂ ਆਜ਼ਾਦ ਹੋ ਜਾਣ, ਸਭ ਲੋਕ ਸ਼ੈਤਾਨੀ ਆਤਮਾਵਾਂ ਤੋਂ ਆਜ਼ਾਦ ਹੋ ਜਾਣ। ਪ੍ਰਭੂ, ਅੱਜ ਰਾਤ ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਜੀਵਨ ਦੇ ਵਿੱਚ ਕੰਮ ਕਰੇ। ਸਰਵਸ਼ਕਤੀਮਾਨ ਪ੍ਰਭੂ, ਤੁਹਾਡੀ ਸਾਮਰਥ ਇੱਕ ਇੱਕ ਜ਼ਿੰਦਗੀ 'ਚ ਅੱਜ ਰਾਤ ਕੰਮ ਕਰੇ। ਹਰੇਕ ਈਵਲ ਸਪਿਰਿਟ, ਹਰੇਕ ਗੰਦੀ ਦੁਸ਼ਟ ਆਤਮਾ ਇਹਨਾਂ ਜ਼ਿੰਦਗੀਆਂ ਨੂੰ ਛੱਡ ਕੇ ਦੂਰ ਹੋ ਜਾਏ। ਯੀਸ਼ੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।